ਅਠਾਰਾਂ ਸਾਲ ਦੀ ਇੱਕ ਲੜਕੀ ਸ਼ਾਮ ਦੇ ਟਾਈਮ ਕੰਮ ਤੋਂ ਘਰ ਵਾਪਸ ਆ ਰਹੀ ਸੀ। ਰਸਤੇ ਦੇ ਵਿੱਚ ਕੁਝ ਉਸ ਨੂੰ ਲੜਕੇ ਮਿਲ ਜਾਂਦੇ ਨੇ। ਉਹਨਾਂ ਦੇ ਵਿੱਚ ਉਸ ਦਾ ਇੱਕ ਜਾਣ ਪਹਿਚਾਣ ਦਾ ਲੜਕਾ ਵੀ ਹੁੰਦਾ। ਇਸ ਤੋਂ ਬਾਅਦ ਉਹ ਸਾਰੇ ਜਣੇ ਮਿਲ ਕੇ ਉਸ ਲੜਕੀ ਨੂੰ ਬਹਿਲਾ ਫੁਸਲਾ ਕੇ ਇੱਕ ਹੋਟਲ ਦੇ ਵਿੱਚ ਲੈ ਜਾਂਦੇ ਨੇ। ਤਕਰੀਬਨ ਉਸ ਲੜਕੀ ਨੂੰ ਸੱਤ ਦਿਨ ਉਸ ਹੋਟਲ ਦੇ ਵਿੱਚ ਰੱਖਿਆ ਜਾਂਦਾ। ਇਸ ਤੋਂ ਬਾਅਦ ਜੋ ਉਸ ਲੜਕੀ ਦੇ ਨਾਲ ਹੁੰਦਾ, ਤੁਸੀਂ ਕਦੇ ਸੋਚ ਵੀ ਨਹੀਂ ਸਕਦੇ। ਉਹ ਜਦੋਂ ਘਰ ਆਉਂਦੀ ਆ ਤਾਂ ਉਹ ਇਸ ਤਰ੍ਹਾਂ ਦੀ ਕਹਾਣੀ ਸੁਣਾਉਂਦੀ ਹੈ ਕਿ ਸਭ ਦੇ ਰੋਂਗਟੇ ਖੜ੍ਹੇ ਹੋ ਜਾਂਦੇ ਨੇ। ਉਸ ਲੜਕੀ ਦੇ ਨਾਲ ਤਕਰੀਬਨ ਤੇਈ ਜਾਣੇ ਸੱਤ ਦਿਨ ਰੇਪ ਕਰਦੇ ਨੇ, ਐਸੀ ਹਾਲਤ ਕਰ ਦਿੰਦੇ ਨੇ ਉਸ ਲੜਕੀ ਦੀ, ਤੁਸੀਂ ਸੋਚ ਵੀ ਨਹੀਂ ਸਕਦੇ। ਇਸ ਤੋਂ ਬਾਅਦ ਇਹ ਖਬਰ ਸੋਸ਼ਲ ਮੀਡੀਆ 'ਤੇ ਫੈਲ ਜਾਂਦੀ ਹੈ ਅਤੇ ਪੁਲਿਸ ਕੋਲ ਵੀ ਇਸ ਦੀ ਕੰਪਲੇਂਟ ਦਰਜ ਹੋ ਜਾਂਦੀ ਹੈ। ਤਾਂ ਤੁਰੰਤ ਹੀ ਪੁਲਿਸ ਇਸ ਮਾਮਲੇ ਦੇ ਵਿੱਚ ਐਕਸ਼ਨ ਲੈਂਦੀ ਹੈ ਅਤੇ ਜਦੋਂ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਤਾਂ ਫਿਰ ਇਸ ਤਰ੍ਹਾਂ ਦੇ ਖੁਲਾਸੇ ਹੁੰਦੇ ਨੇ ਤਾਂ ਸੁਣ ਕੇ ਸਭ ਦੇ ਰੋਂਗਟੇ ਖੜ੍ਹੇ ਹੋ ਜਾਂਦੇ ਨੇ। ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਦੀਪ। ਅੱਜ ਦੀ ਜਿਹੜੀ ਸੱਚੀ ਘਟਨਾ ਇਹ ਉੱਤਰ ਪ੍ਰਦੇਸ਼ ਦੇ ਜ਼ਿਲ੍ਹਾ ਵਾਰਾਣਸੀ ਦੀ ਹੈ। ਉੱਥੋਂ ਦਾ ਇਲਾਕਾ ਲਾਲਪੁਰ। ਲਾਲਪੁਰ ਇਲਾਕੇ ਦੇ ਵਿੱਚ ਇੱਕ ਅਠਾਰਾਂ ਸਾਲ ਦੀ ਲੜਕੀ ਜੋ ਕਿ ਇੱਕ ਪ੍ਰਾਈਵੇਟ ਹੋਟਲ ਦੇ ਵਿੱਚ ਨੌਕਰੀ ਕਰਦੀ ਸੀ, ਸ਼ਾਮ ਦੇ ਟਾਈਮ ਕੰਮ ਕਰਨ ਤੋਂ ਬਾਅਦ ਉਹ ਘਰ ਵਾਪਸ ਆ ਰਹੀ ਸੀ ਤਾਂ ਰਸਤੇ ਦੇ ਵਿੱਚ ਉਸ ਨੂੰ ਕੁਝ ਲੜਕੇ ਮਿਲਦੇ ਨੇ। ਉਹਨਾਂ ਦੇ ਵਿੱਚ ਹੀ ਉਸਦਾ ਇੱਕ ਦੋਸਤ ਜਿਸ ਦਾ ਨਾਮ ਵਿਸ਼ਵਕਰਮਾ ਹੁੰਦਾ, ਉਹ ਵੀ ਉਹਨਾਂ ਦੇ ਨਾਲ ਹੁੰਦਾ। ਇਸ ਤੋਂ ਬਾਅਦ ਉਹ ਲੜਕੀ ਨੂੰ ਕਹਿੰਦੇ ਨੇ ਕਿ ਚੱਲ ਆਪਾਂ ਕਿਤੇ ਘੁੰਮ ਫਿਰ ਕੇ ਆਉਣੇ ਆ। ਲੜਕੀ ਨੂੰ ਥੋੜ੍ਹਾ ਵਿਸ਼ਵਾਸ ਹੋ ਜਾਂਦਾ ਕਿਉਂਕਿ ਉਸਦਾ ਦੋਸਤ ਉਹਨਾਂ ਦੇ ਨਾਲ ਸੀ। ਇਸ ਤੋਂ ਬਾਅਦ ਉਸ ਲੜਕੀ ਨੂੰ ਇੱਕ ਹੋਟਲ ਦੇ ਵਿੱਚ ਲੈ ਕੇ ਜਾਇਆ ਜਾਂਦਾ। ਉਸ ਲੜਕੀ ਦੇ ਨਾਲ ਉਸ ਹੋਟਲ ਦੇ ਵਿੱਚ ਫਿਰ ਰੇਪ ਕੀਤਾ ਜਾਂਦਾ। ਰੇਪ ਕਰਨ ਤੋਂ ਬਾਅਦ ਉਸ ਲੜਕੀ ਦੀ ਫਿਰ ਵੀਡੀਓ ਬਣਾਈ ਜਾਂਦੀ ਹੈ। ਵੀਡੀਓ ਬਣਾ ਕੇ ਉਸਨੂੰ ਇਹ ਵੀ ਕਿਹਾ ਜਾਂਦਾ, ਜੇ ਤੂੰ ਉਸ ਬਾਰੇ ਕਿਸ ਨੂੰ ਦੱਸਿਆ ਜਾਂ ਰੌਲਾ ਪਾਇਆ ਤਾਂ ਤੇਰੀ ਇਹ Video viral ਕਰ ਦਿੱਤੀ ਜਾਊਗੀ। ਇਹ ਗੱਲ ਸੁਣਦਿਆਂ ਹੀ ਲੜਕੀ ਘਬਰਾ ਜਾਂਦੀ ਹੈ ਅਤੇ ਡਰ ਜਾਂਦੀ ਹੈ। ਉਸਦੇ ਮਨ ਦੇ ਵਿੱਚ ਇਹ ਹੋ ਜਾਂਦਾ, ਜੇ ਮੈਂ ਇਸ ਗੱਲ ਬਾਰੇ ਕਿਸੇ ਨੂੰ ਦੱਸਿਆ ਤਾਂ ਇਹ ਮੇਰੀ Video viral ਕਰ ਦੇਣਗੇ। ਇੱਧਰ ਉਸ ਲੜਕੀ ਦਾ ਪਿਤਾ ਥਾਣੇ ਦੇ ਵਿੱਚ ਇੱਕ ਰਿਪੋਰਟ ਦਰਜ ਕਰਵਾਉਂਦਾ ਹੈ। ਰਿਪੋਰਟ ਦੇ ਵਿੱਚ ਦੱਸਿਆ ਜਾਂਦਾ ਕਿ ਮੇਰੀ ਲੜਕੀ ਕਈ ਦਿਨਾਂ ਤੋਂ ਗਾਇਬ ਆ, ਉਹ ਮਿਲ ਨਹੀਂ ਰਹੀ। ਪਰ ਜਿਹੜੇ ਪੁਲਿਸ ਵਾਲੇ ਨੇ ਉਹ ਕੋਈ ਇਸ ਗੱਲ 'ਤੇ ਜ਼ਿਆਦਾ ਧਿਆਨ ਨਹੀਂ ਦਿੰਦੇ। ਇਸ ਤੋਂ ਬਾਅਦ ਇਸ ਲੜਕੀ ਦੀ ਮਾਂ ਇੱਕ ਕੰਪਲੇਂਟ ਦਰਜ ਕਰਾਉਂਦੀ ਹੈ ਪੁਲਿਸ ਕੋਲ।
ਤੇ ਜਦੋਂ ਪੁਲਿਸ ਕੋਲ ਕੰਪਲੇਂਟ ਦਰਜ ਕਰਵਾਈ ਜਾਂਦੀ ਆ ਤਾਂ ਪੁਲਿਸ ਫਿਰ ਇਸ ਮਾਮਲੇ ਦੇ ਵਿੱਚ ਐਕਸ਼ਨ ਲੈਂਦੀ ਆ, ਕਿਉਂਕਿ ਉਸਦੀ ਮਾਂ ਨੇ ਜੋ ਬਿਆਨ ਦਰਜ ਕਰਵਾਇਆ ਪੁਲਿਸ ਵਾਲਿਆਂ ਨੂੰ ਵੀ ਸੋਚਣ ਦੇ ਲਈ ਮਜਬੂਰ ਕਰ ਦਿੱਤਾ। ਉਸ ਲੜਕੀ ਦੀ ਮਾਂ ਨੇ ਦੱਸਿਆ ਕਿ ਮੇਰੀ ਲੜਕੀ ਉਨੱਤੀ ਮਾਰਚ ਨੂੰ ਕੰਮ ਤੇ ਘਰੋਂ ਗਈ ਸੀ, ਤਾਂ ਇਸ ਤੋਂ ਬਾਅਦ ਉਹ ਸ਼ਾਮ ਨੂੰ ਵਾਪਸ ਨਹੀਂ ਆਈ। ਜਦੋਂ ਉਹ ਰਾਸਤੇ ਦੇ ਵਿੱਚ ਵਾਪਸ ਆ ਰਹੀ ਸੀ ਤਾਂ ਇਸ ਤੋਂ ਬਾਅਦ ਉਸ ਲੜਕੀ ਨੂੰ ਰਾਸਤੇ ਦੇ ਵਿੱਚ ਕੁਝ ਲੜਕੇ ਮਿਲਦੇ ਨੇ, ਜਿਨ੍ਹਾਂ ਦੇ ਵਿੱਚ ਉਸ ਦਾ ਇੱਕ ਦੋਸਤ ਵਿਸ਼ਵਕਰਮਾ ਵੀ ਮੌਜੂਦ ਹੁੰਦਾ। ਇਸ ਤੋਂ ਬਾਅਦ ਉਹ ਲੜਕੀ ਨੂੰ ਬਹਿਲਾ ਫੁਸਲਾ ਕੇ ਇੱਕ ਹੋਟਲ ਦੇ ਵਿੱਚ ਲੈ ਜਾਂਦੇ ਨੇ। ਹੋਟਲ ਦੇ ਵਿੱਚ ਲਿਆ ਕੇ ਉਸ ਨਾਲ ਰੇਪ ਕੀਤਾ ਜਾਂਦਾ। ਪਹਿਲਾਂ ਤਾਂ ਵਿਸ਼ਵਕਰਮਾ ਇਕੱਲਾ ਹੁੰਦਾ, ਉਹਦੇ ਨਾਲ ਉਸਦੇ ਕੁਝ ਹੋਰ ਸਾਥੀ ਮਿਲ ਜਾਂਦੇ ਨੇ, ਰਲ ਕੇ ਰੇਪ ਕਰਦੇ ਨੇ। ਤਾਂ ਜਦੋਂ ਤੀਹ ਮਾਰਚ ਨੂੰ ਉਹ ਦੁਬਾਰਾ ਫਿਰ ਘਰ ਵਾਪਸ ਆਉਣ ਲੱਗਦੀ ਹੈ ਤਾਂ ਉਸਦੇ ਕੁਝ ਹੋਰ ਦੋਸਤ ਆ ਜਾਂਦੇ ਨੇ ਉਸ ਜਗ੍ਹਾ 'ਤੇ, ਉਹਨਾਂ ਨੂੰ ਫੋਨ ਕਰਕੇ ਬੁਲਾਇਆ ਜਾਂਦਾ ਅਤੇ ਜਦੋਂ ਉਹ ਜਾਣ ਲੱਗਦੀ ਹੈ ਤਾਂ ਉਸਨੂੰ ਫਿਰ ਡਰਾਇਆ ਧਮਕਾਇਆ ਜਾਂਦਾ ਅਤੇ ਉਸ ਨਾਲ ਰੇਪ ਕੀਤਾ ਜਾਂਦਾ। ਉਸਨੂੰ ਕਿਹਾ ਜਾਂਦਾ ਕਿ ਜੇ ਤੂੰ ਇਸ ਬਾਰੇ ਕਿਸੇ ਨੂੰ ਦੱਸਿਆ ਤਾਂ ਤੇਰੀ Video viral ਕਰ ਦੇਵਾਂਗੇ। ਲੜਕੀ ਫਿਰ ਡਰ ਜਾਂਦੀ ਹੈ, ਡਰ ਦੀ ਮਾਰੀ ਉਹ ਫਿਰ ਉੱਥੇ ਹੀ ਰੁਕ ਜਾਂਦੀ ਹੈ। ਇਸ ਤੋਂ ਬਾਅਦ ਉਸ ਲੜਕੀ ਨਾਲ ਫਿਰ ਘਿਨਾਉਣੀ ਹਰਕਤ ਕੀਤੀ ਜਾਂਦੀ ਆ। ਇਹ ਜਿਹੜੀ ਘਟਨਾ ਗੀ ਇਹ ਉਨੱਤੀ ਮਾਰਚ ਨੂੰ ਘਟਦੀ ਹੈ। ਚਾਰ ਅਪ੍ਰੈਲ ਤੱਕ ਚਾਰ ਅਪ੍ਰੈਲ ਤੱਕ ਉਸ ਲੜਕੀ ਨੂੰ ਉਹ ਦਰਿੰਦੇ ਆਪਣੇ ਕੋਲ ਰੱਖਦੇ ਨੇ। ਇੱਕ ਹਫ਼ਤੇ ਤੱਕ ਉਹ ਸਾਰੇ ਜਾਣੇ ਮਿਲ ਕੇ ਉਸ ਲੜਕੀ ਨਾਲ ਗੈਂਗ ਰੇਪ ਕਰਦੇ ਨੇ। ਤਕਰੀਬਨ ਤੇਈ ਜਾਣੇ ਉਸ ਲੜਕੀ ਦੇ ਨਾਲ ਵਾਰੋ ਵਾਰੀ ਰੇਪ ਕਰਦੇ ਨੇ ਅਤੇ ਉਸ ਦੀ ਵੀਡੀਓ ਤੱਕ ਵੀ ਬਣਾ ਲੈਂਦੇ ਨੇ। ਇਸ ਤੋਂ ਬਾਅਦ ਇਹ ਜਿਹੜੀ ਘਟਨਾ ਹੈਗੀ, ਇਹ ਸਾਰੀ ਘਟਨਾ ਫਿਰ ਲੜਕੀ ਜਦੋਂ ਚਾਰ ਅਪ੍ਰੈਲ ਨੂੰ ਘਰ ਵਾਪਸ ਆਉਂਦੀ ਹੈ, ਇਹ ਘਟਨਾ ਸਾਰੀ ਫਿਰ ਉਹ ਆ ਕੇ ਆਪਣੀ ਮਾਂ ਨੂੰ ਦੱਸਦੀ ਹੈ। ਇਸ ਤੋਂ ਬਾਅਦ ਮਾਂ ਉਸਦੀ ਉਸ ਲੜਕੀ ਨੂੰ ਫਿਰ ਪੁਲਿਸ ਚੌਕੀ ਲੈ ਕੇ ਜਾਂਦੀ ਹੈ। ਪੁਲਿਸ ਚੌਕੀ ਦੇ ਵਿੱਚ ਜਦੋਂ ਇਹ ਸਾਰੀ ਘਟਨਾ ਦੱਸੀ ਜਾਂਦੀ ਹੈ ਤਾਂ ਪੁਲਿਸ ਵੀ ਸੁਣ ਕੇ ਹੈਰਾਨ ਹੋ ਜਾਂਦੀ ਹੈ, ਉਸਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ। ਇਸ ਤੋਂ ਬਾਅਦ ਫਿਰ ਉਸ ਲੜਕੀ ਦੀ ਮਾਂ ਨੇ ਇਹ ਵੀ ਕਿਹਾ ਕਿ ਮੇਰੀ ਲੜਕੀ ਬੀ ਏ ਦੀ ਕਲਾਸ ਦੇ ਵਿੱਚ ਪੜ੍ਹਾਈ ਕਰ ਰਹੀ ਹੈ, ਨਾਲ ਨਾਲ ਉਹ ਐਥਲੈਟਿਕਸ ਦੀ ਤਿਆਰੀ ਵੀ ਕਰਦੀ ਹੈ। ਤਾਂ ਹੁਣ ਮੇਰੀ ਲੜਕੀ ਨੇ ਨਾਲ ਨਾਲ ਸੋਚਿਆ ਸੀ ਵੀ ਕੋਈ ਪਾਰਟ ਟਾਈਮ ਜੋਬ ਕਰ ਲਈ ਜਾਵੇ ਤਾਂ ਕਿ ਥੋੜ੍ਹਾ ਮੋਟਾ ਆਪਣੇ ਘਰ ਦਾ ਖਰਚਾ ਵੀ ਨਾਲ ਚਲਾਇਆ ਜਾ ਸਕੇ। ਤਾਂ ਇਸ ਤੋਂ ਬਾਅਦ ਫਿਰ ਪੁਲਿਸ ਤੁਰੰਤ ਐਕਸ਼ਨ ਲੈਂਦੀ ਹੈ, ਜਿਨ੍ਹਾਂ ਦੇ ਵਿੱਚ ਉਹ ਛੇ ਜਣਿਆਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਤਕਰੀਬਨ ਇਸ ਕੇਸ ਦੇ ਵਿੱਚ ਬਾਰਾਂ ਜਣਿਆਂ ਨੂੰ ਨਾਮਜ਼ਦ ਕੀਤਾ ਜਾਂਦਾ ਅਤੇ ਗਿਆਰਾਂ ਹੋਰ ਅਣਪਛਾਤਿਆਂ ਉੱਤੇ ਪਰਚਾ ਦਰਜ ਕੀਤਾ ਜਾਂਦਾ, ਪਰ ਛੇ ਆਰੋਪੀ ਨੇ ਜਿਹੜੇ ਉਹਨਾਂ ਨੂੰ ਤਾਂ ਗ੍ਰਿਫਤਾਰ ਕਰ ਲਿਆ।
ਬਾਕੀਆਂ ਦੀ ਭਾਲ ਹਲੇ ਜਾਰੀ ਹੈ। ਪੁਲਿਸ ਨੇ ਇਹ ਵੀ ਦੱਸਿਆ ਕਿ ਜਿਹੜੇ ਵੀ ਆਰੋਪੀ ਨੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ। ਆਸ-ਪਾਸ ਦੇ ਇਲਾਕੇ ਦੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ। ਕੱਲੇ-ਕੱਲੇ ਆਰੋਪੀ ਨੂੰ ਗ੍ਰਿਫਤਾਰ ਕੀਤਾ ਜਾਊਗਾ, ਜੋ ਵੀ ਉਹਨਾਂ ਤੇ ਬਣਦੀ ਕਾਰਵਾਈ ਆ ਉਹ ਕੀਤੀ ਜਾਊਗੀ। ਪਰ ਸਵਾਲ ਖੜੇ ਇਹ ਹੁੰਦੇ ਨੇ ਕਿ ਲੜਕੀਆਂ ਨੂੰ ਬਹਿਲਾ ਫੁਸਲਾ ਕੇ ਲਿਜਾਣ ਵਾਲੇ ਉਹ ਦਰਿੰਦੇ ਹਰ ਵਾਰ ਕਾਂਡ ਕਰਦੇ ਨੇ, ਇਸ ਤੋਂ ਬਾਅਦ ਉਹ ਬਚਣ ਦੀ ਕੋਸ਼ਿਸ਼ ਵੀ ਕਰਦੇ ਨੇ, ਪਰ ਕਿਵੇਂ ਨਾ ਕਿਵੇਂ ਕਰਕੇ ਉਹ ਕਾਨੂੰਨ ਦੇ ਅੜਿੱਕੇ ਦੇ ਵਿੱਚ ਆ ਹੀ ਜਾਂਦੇ ਨੇ। ਬਹੁਤ ਸਾਰੀਆਂ ਘਟਨਾਵਾਂ ਅਸੀਂ ਤੁਹਾਨੂੰ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਸੁਣਾਉਣੇ ਆ। ਬਹੁਤ ਸਾਰੀਆਂ ਸਟੋਰੀਆਂ ਪੰਜਾਬ ਦੀਆਂ ਵੀ ਹੁੰਦੀਆਂ ਨੇ, ਕੁਝ ਪੰਜਾਬ ਤੋਂ ਬਾਹਰ ਵੀ ਹੁੰਦੀਆਂ ਨੇ, ਪਰ ਲੋਕ ਇਸ ਗੱਲ ਨੂੰ ਨਹੀਂ ਸਮਝਦੇ ਕਿ ਆਖਰਕਾਰ ਅਸੀਂ ਫੜੇ ਜਾਵਾਂਗੇ, ਕਾਨੂੰਨ ਨੇ ਸਾਨੂੰ ਨਹੀਂ ਛੱਡਣਾ। ਪਰ ਜਿਹੜੇ ਲੋਕ ਨੇ ਉਹ ਨਹੀਂ ਡਰਦੇ, ਵਾਰ-ਵਾਰ ਐਸੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ। ਅੱਜ ਦੀ ਜਿਹੜੀ ਇਹ ਸੱਚੀ ਘਟਨਾ, ਇਸ ਤੋਂ ਇਹ ਤਾਂ ਅੰਦਾਜ਼ਾ ਜ਼ਰੂਰ ਲਗਾਇਆ ਜਾ ਸਕਦਾ ਵੀ ਲੜਕੀਆਂ ਭਾਵੇਂ ਕਿਤੇ ਵੀ ਹੋਣ, ਪਰ ਉਹ ਕਦੇ ਵੀ ਸੇਫ ਨਹੀਂ ਹੁੰਦੀਆਂ। ਕਰਕੇ ਉਹਨਾਂ ਦੀ ਹਿਫਾਜ਼ਤ ਲਈ ਕੁਝ ਐਸੇ ਕਾਨੂੰਨ ਬਣਾਉਣੇ ਚਾਹੀਦੇ ਨੇ ਤਾਂ ਕਿ ਜੋ ਵੀ ਲੋਕ ਕ੍ਰਾਈਮ ਕਰਦੇ ਨੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਮਿਲਣ ਅਤੇ ਅੱਗੇ ਤੋਂ ਇਸ ਤਰ੍ਹਾਂ ਦੇ ਕ੍ਰਾਈਮ ਨਾ ਹੋਣ। ਸੋ ਤੁਹਾਡੇ ਇਸ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਆ ਕਰੋ ਅਤੇ ਸਾਡੀਆਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਮਿਲਦੇ ਹਾਂ ਕਿਸੇ ਨਵੀਂ ਕ੍ਰਾਈਮ ਨਿਊਜ਼ ਦੇ ਨਾਲ, ਤੁਸੀਂ ਦੇਖਦੇ ਰਹੋ Punjab Touch.